ਕਿੱਥੇ ਆ? ਆਹ ਦੇਖ ਲਓ ਬਾਈ, ਗਿੱਦੜ ਵਾਲੇ ਮੋੜ ਤੋਂ ਜੰਡਾ ਵਾਲੇ ਰੋਡ ਤੇ ਅੱਗ ਲਾਈ ਆ ਕਿਸੇ ਜ਼ਿਮੀਂਦਾਰ ਨੇ, ਕਿਸਾਨ ਨੇ, ਅੰਨਦਾਤਾ ਜੀ ਨੇ, ਤੇ ਬੁਰਾ ਹਾਲ ਕਰਤਾ। ਕਈ ਦਰਖਤਾਂ ਨੂੰ ਅੱਗ ਲੱਗ ਚੁੱਕੀ ਆ, ਬਹੁਤ ਹੀ ਭਿਆਨਕ। ਦੇਖੋ ਤੁਸੀਂ ਕੀ ਹਾਲ ਕੀਤਾ, ਜਿਹਦੇ ਵਿੱਚ ਉੱਲੂ ਦੇ 4 ਬੱਚੇ ਸੀਗੇ, ਜਿਹਦੇ ਵਿੱਚੋਂ 2 ਰੋਸਟਡ ਬਣਾਤੇ ਇਹਨਾਂ ਨੇ ਸਾੜ ਤੇ ਜਮਾਂ। 2 ਅਸੀਂ ਵੀਰ ਮੇਰੇ ਬਚਾਏ ਆ, ਉਹ ਵੀ ਤੁਹਾਨੂੰ ਦਿਖਾਉਣੇ ਆ, ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਪਾਇਆ ਗਿਆ। ਅਪੀਲ ਆ ਮੇਰੀ ਕਿਸਾਨ ਵੀਰਾਂ ਨੂੰ, ਇਹ ਨਾ ਕੀਤਾ ਜਾਵੇ ਭਰਾਵੋ। ਸੌਖੇ ਅਸੀਂ ਹੋਈਏ ਵੀ ਕਿੱਥੇ, ਸਾਡੇ ਬੱਚਿਆਂ ਨਾਲ ਵੀ ਇਹੀ ਕੁਛ ਹੁੰਦਾ। ਤਾਂਹੀਓ ਉਹ ਫਲਾਨਾ ਮਰ ਗਿਆ, ਇੱਕ ਢਿਉਂਕਾ ਮਰ ਗਿਆ, ਟੀਕਾ ਲੱਗੇ ਤੇ ਮਰਨਾ ਹੀ ਆ ਬਾਈਓ। ਜਦੋਂ ਕਿਸੇ ਦੇ ਬੱਚੇ ਬਚਾਉਂਗੇ ਤਾਂ ਹੀ ਹੋਣੀ ਆ ਸਾਡੇ ਨਾਲ। ਨਾ ਇਹ ਧੱਕਾ ਕਰੋ। ਇਹੀ ਕਿਸਾਨ ਆ, ਪੰਛੀਆਂ ਨੂੰ, ਜਾਨਵਰਾਂ ਨੂੰ ਖੇਤਾਂ ਦੇ ਵਿੱਚ ਵੀ ਨਾ ਛੱਡਦਾ ਸੀ ਕਿਸੇ ਟਾਈਮ ਤੇ, ਅੱਜ ਇਹ ਆਹ ਹਾਲ ਕਰਦੇ ਆ, ਉਹ ਵੀ ਸਰਕਾਰੀ ਦਰਖਤ ਵੀਰ ਮੇਰਿਓ। ਜੇ ਕੋਈ ਟੰਬਾ ਵੱਢ ਕੇ ਲੈ ਜਾਏ, ਪਰਚਾ ਪੈਂਦਾ, ਇਹਦਾ ਤਾਂ ਹੱਕ ਬਣਦਾ ਭਰਨ ਦਾ ਇਹਨਾਂ ਦਾ। ਦੇਖੋ ਤੁਸੀਂ, ਮੇਰੀ ਸਰਕਾਰੀ ਅੱਗ ਲੱਗੀ ਹੋਈ ਆ, ਦੇਖੋ ਸਰਕਾਰੀ ਸੜਕ ਨੂੰ ਅੱਗ ਲਾਈ ਵੀ ਇਹਨਾਂ ਨੇ। ਆਹ ਦੇਖੋ, ਗਿੱਦੜ ਵਾਲੇ ਮੋੜ ਤੋਂ 2 ਕਿਲੋਮੀਟਰ ਜਿਹੜਾ ਬੰਦਾ ਮਰਜ਼ੀ ਇਨਕੁਆਰੀ ਕਰ ਲੇ, ਸਾਫ਼ ਪਤਾ ਲੱਗ ਜੂ ਵੀ ਕਿਹਦੇ ਖੇਤ ਚੋਂ ਲੱਗੀ ਹੈ, ਕਿਹਨੇ ਲਾਈ ਆ। ਆਹ ਦੇਖੋ ਤੁਸੀਂ, ਜਿਉਂਦੇ ਬੱਚੇ, 2 ਬੱਚੇ ਮਰ ਚੁੱਕੇ ਆ, ਦੋਵਾਂ ਨੂੰ ਅਸੀਂ ਪਾਣੀ ਪੂਣੀ ਪਾ ਕੇ ਬਚਾਇਆ। ਆਹ ਦੇਖ ਲਓ, ਤੀਜਾ ਕਿੱਥੇ ਜਿਹੜਾ ਰੋਸਟਡ ਬਣਿਆ? ਆਹ ਬੈਠੇ 2 ਬੱਚੇ ਬਾਈ। ਬਹੁਤ।